ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੱਧੂ visalink immigration and placements ਦੇ ਵੈਨਕੂਵਰ ਵਾਲੇ ਆਫਿਸ ਤੋਂ ਤੁਹਾਡੇ ਸਾਹਮਣੇ ਇੱਕ ਵਾਰੀ ਫਿਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਅੱਜ ਦਾ ਜਿਹੜਾ ਮੇਰਾ ਇਹ ਵੀਡੀਓ ਹੈਗਾ, ਸਪੈਸ਼ਲੀ ਮੇਰੇ ਉਹਨਾਂ ਭੈਣਾਂ ਭਰਾਵਾਂ ਅਤੇ ਉਹਨਾਂ ਪਰਿਵਾਰਾਂ ਨੂੰ ਸੰਬੋਧਨ ਕੀਤਾ ਜਾਊਗਾ ਜਿਹੜੇ ਕਿ ਫਿਲੀਪੀਨਸ ਦੇ ਵਿੱਚ ਜਾਂ ਮਨੀਲਾ ਦੇ ਵਿੱਚ ਰਹਿ ਰਹੇ ਨੇ। ਸੋ ਸਾਨੂੰ ਜਿਵੇਂ ਪਤਾ ਹੈ ਕਿ ਮਨੀਲਾ ਦੇ ਵਿੱਚ ਜਾਂ ਫਿਲੀਪੀਨਸ ਮਾਹੌਲ ਖਰਾਬ ਹੋਣ ਕਰਕੇ ਸਾਨੂੰ ਬਹੁਤ ਸਾਰੇ ਪਰਿਵਾਰਾਂ ਦੀਆਂ, ਬਹੁਤ ਸਾਰੇ ਭਰਾਵਾਂ ਭੈਣਾਂ ਦੀਆਂ ਕਾਲਾਂ ਆਉਂਦੀਆਂ ਕਿ ਅਸੀਂ canada ਦੇ ਵਿੱਚ ਕਿਵੇਂ ਪੱਕੇ ਤੌਰ ਤੇ ਆ ਕੇ ਵਸ ਸਕਦੇ ਹਾਂ। ਸੋ ਬਹੁਤ ਸਾਰੇ ਲੋਕਾਂ ਨੂੰ ਤਾਂ ਸਾਡੀ ਕੰਪਨੀ ਬਾਰੇ ਪਤਾ ਹੀ ਹੈ, ਕਿਉਂਕਿ ਅਸੀਂ ਮਨੀਲਾ ਦੇ ਵਿੱਚੋਂ, ਫਿਲੀਪੀਨਸ ਦੇ ਵਿੱਚੋਂ ਬਹੁਤ ਸਾਰੇ ਪਰਿਵਾਰਾਂ ਨੂੰ canada ਦੇ ਵਿੱਚ ਆਲਰੇਡੀ ਪੱਕੇ ਤੌਰ ਤੇ ਵਸਾ ਚੁੱਕੇ ਹਾਂ। PR ਦੇ ਤੌਰ ਤੇ ਅਸੀਂ ਉਹਨਾਂ ਦੀਆਂ ਐਪਲੀਕੇਸ਼ਨਸ ਅਪਲਾਈ ਕੀਤੀਆਂ ਸੀ, ਜਿਹੜੇ ਕਿ ਬਹੁਤ ਸਾਰੇ ਪਰਿਵਾਰ ਇੱਥੇ ਆ ਕੇ ਆਲਰੇਡੀ canada ਦੇ ਵਿੱਚ ਵਸ ਚੁੱਕੇ ਨੇ। ਸੋ ਮੈਂ ਆਪਣੇ ਬਾਕੀ ਦੇ ਦੋਸਤਾਂ ਨੂੰ ਜਾਂ ਬਾਕੀ ਦੇ ਪੰਜਾਬੀ ਭੈਣਾਂ ਭਰਾਵਾਂ ਨੂੰ ਦੱਸਣਾ ਚਾਹਣਾ ਕਿ ਜੇਕਰ ਤੁਸੀਂ canada ਦੇ ਵਿੱਚ ਪੱਕੇ ਤੌਰ ਤੇ ਆ ਕੇ ਰਹਿਣਾ ਚਾਹੁੰਦੇ ਹੋ ਤਾਂ ਕਈ ਤਰ੍ਹਾਂ ਦੇ ਰਸਤੇ ਹੋ ਸਕਦੇ ਹੈਗੇ। ਜੇਕਰ ਤੁਸੀਂ ਮੋਸਟਲੀ ਉੱਥੇ ਆਪਣੇ ਜਿਹੜੇ ਲੋਕ ਟ੍ਰੇਡਿੰਗ ਦਾ ਕੰਮ ਕਰਦੇ ਆ, ਮਰਚੈਂਡਾਈਜ਼ ਚਲਾਉਂਦੇ ਆ ਜਾਂ ਉੱਥੇ ਹੋਰ ਬਿਜ਼ਨਸ ਕਰਦੇ ਹੈਗੇ ਰਿਟੇਲ ਨਾਲ ਸੰਬੰਧਿਤ, ਉਹ ਸਾਰੇ ਜਣੇ ਜਿਹੜੇ ਉਹ ਸਾਡੇ ਪਰਿਵਾਰ ਹੈਗੇ ਆ, ਉਹ canada ਦੇ ਵਿੱਚ ਪੱਕੇ ਤੌਰ ਤੇ business investor category, entrepreneurship program ਜਾਂ ਸਕਿਲਡ ਵਰਕਰ ਕੈਟਾਗਰੀ ਦੇ ਰਾਹੀਂ canada ਦੇ ਵਿੱਚ ਆ ਕੇ ਪੱਕੇ ਤੌਰ ਤੇ ਵਸ ਸਕਦੇ ਆ। ਸੋ ਜੇਕਰ ਤੁਸੀਂ ਮਨੀਲਾ ਦੇ ਵਿੱਚ ਜਾਂ ਫਿਲੀਪੀਨਸ ਦੇ ਵਿੱਚ ਆਪਣਾ ਬਿਜ਼ਨਸ ਰਨ ਕਰ ਰਹੇ ਹੋ ਜਾਂ ਕਿਸੇ ਆਪਣਾ ਰਿਟੇਲ ਸ਼ਾਪ ਚਲਾ ਰਹੇ ਹੋ ਜਾਂ ਟ੍ਰੇਡਿੰਗ ਨਾਲ ਸੰਬੰਧਿਤ ਕੋਈ ਵੀ ਬਿਜ਼ਨਸ ਕਰ ਰਹੇ ਹੋ, ਤਾਂ ਤੁਸੀਂ ਸਕਿਲਡ ਵਰਕਰ ਦੇ ਤੌਰ ਤੇ ਇੱਥੇ canada ਦੇ ਵਿੱਚ ਵਰਕ ਪਰਮਿਟ ਲੈ ਕੇ ਵੀ ਪੱਕੇ ਤੌਰ ਤੇ ਵਸ ਸਕਦੇ ਹੋ ਅਤੇ ਤੁਸੀਂ ਉੱਥੋਂ ਸਿੱਧੀ ਇਨਵੈਸਟਮੈਂਟ ਕਰਕੇ ਇਨਵੈਸਟਰਸ ਪ੍ਰੋਗਰਾਮ ਰਾਹੀਂ ਜਾਂ ਐਂਟਰਪ੍ਰੈਨਿਓਰਸ਼ਿਪ ਪ੍ਰੋਗਰਾਮ ਰਾਹੀਂ canada ਦੇ ਵਿੱਚ ਆ ਕੇ ਤੁਸੀਂ ਪੱਕੇ ਤੌਰ ਤੇ ਵਸ ਸਕਦੇ ਹੋ। ਸੋ visalink immigration and placements ਦਾ ਪਿਛਲੇ 12 ਤੋਂ ਲੈ ਕੇ 14 ਸਾਲਾਂ ਦਾ ਤਜਰਬਾ ਹੈਗਾ। immigration ਦੇ ਵਿੱਚ ਸਾਡੀ ਐਕਸਪਰਟੀਜ਼ ਹੈਗੀ ਹੈ। ਸਾਡੀ ਇੱਕ ਬਹੁਤ ਵੱਡੀ ਟੀਮ ਹੈਗੀ ਹੈ ਜਿਹੜੀ ਕਿ ਆਪਣੀ ਐਕਸਪਰਟੀਜ਼ ਦੇ ਨਾਲ ਤੁਹਾਡੀਆਂ ਜਿਹੜੀਆਂ ਫਾਈਲਸ ਹੈਗੀਆਂ ਉਹਨਾਂ ਨੂੰ PR ਤੱਕ ਦੇ ਡਿਸੀਜਨ ਤੱਕ ਲੈ ਕੇ ਜਾ ਸਕਦੀਆਂ। ਸੋ ਜੇਕਰ ਤੁਸੀਂ ਚਾਹੁੰਦੇ ਹੋ ਜਾਂ ਸਾਡੀਆਂ ਸਰਵਿਸਿਜ਼ ਲੈਣੀਆਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਹੈਲਪ ਕਰ ਸਕੀਏ canada ਦੇ ਵਿੱਚ ਪੱਕੇ ਤੌਰ ਤੇ ਮੂਵ ਹੋਣ ਲਈ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੇ ਫੋਨ ਨੰਬਰਸ ਨੇ 778-246-3637 ਜਾਂ 604-512-6708। ਤੁਸੀਂ ਸਾਨੂੰ ਈਮੇਲ ਦੇ ਰਾਹੀਂ ਵੀ ਸੰਪਰਕ ਕਰ ਸਕਦੇ ਹੋ visalinkcanada@gmail.com। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾਰਾ ਧੰਨਵਾਦ। Thank you very much.